ਹਾਂ ਮੰਮੀ ਸਤਿ ਸ਼੍ਰੀ ਅਕਾਲ ਕਿਵੇਂ ਮੰਮੀ ਠੀਕ ਹੋ ਆਵਾਜ਼ ਤੋਂ ਤਾਂ ਹੁਣ ਠੰਡ ਠੰਡ ਲਵਾਈ ਬੈਠੀ ਹੋਏਗੀ ਹੁਣ ਠੰਡ ਜਿੱਤੇ ਆਪ ਦੁਆਰੇ ਮਿਲਣ ਨੂੰ ਜੀ ਕਰਦਾ ਹੁਣ ਤੇਰਾ ਮੇਰੇ ਨਾਲ ਮੈਂ ਤਾਂ ਬਹੁਤ ਜੀ ਕਰਦਾ ਮਿਲਣ ਨੂੰ ਤਾਂ ਤੇਰੇ ਨਾਲ ਬਿਤਾਏ ਦਿਨ ਰਾਤ ਹਨਾ ਮੈਨੂੰ ਨਹੀਂ ਯਾਦ ਆਉਂਦੀ ਹੈ ਮੋ ਜਰਨੀ ਆਪਾਂ ਗਰਮੀ ਦੇ ਅੰਦਰ ਤਹਿਰਾ ਕੱਟੀਆਂ ਐ AC ਜਿਹਾ ਨਾ ਹੁੱਟਲਾਂ ਬਿਰਗ ਰੋਕੀ। ਉਹ ਰਾਤਾਂ ਸੇ ਲਾ ਲਈ ਨਾ ਮੈਨੂੰ ਬਹੁਤ ਯਾਦ ਆਉਂਦੀਆਂ ਕਰਕੇ। ਸ਼ਾੜਾਂ ਦੀ ਰਾਤਾਂ, ਨੀਂਦੇ ਦੇਨ ਗਰਮੀ ਦੇ ਅੰਦਰ ਤਹਿਰਾ। ਉਹ ਕਿਹੜਾ ਮੌਸਮ ਮਮੇ ਤੇ ਨਾ ਜਿਹੜਾ ਮੈਂ ਪਤਾ ਹੈ। ਆ ਸਾਰੇ ਤਾਂ ਮੌਸਮ ਬਤਾ ਲੈ। ਹੁਣ ਦੱਸ ਹੁਣ ਅਜੇ ਠੰਡ ਦੀ ਪਈ ਜਾਂਦੀ। பங்கு ா நீ ਸਿਮਰਨ ਦੀ ਗੱਲ ਨਹੀਂ ਆਪਾਂ ਕੋ ਪਤਾ ਥੜੀ ਲੱਗਣਾ ਦੇਣਾ ਸੀਗਾ ਆਪਾਂ ਮੈਂ ਤਾਂ ਕਹਿੰਦੀ ਵੀ ਪਥਰੀ ਦਾ ਆਪਰੇਸ਼ਨ ਕਰਾਇਆ ਮੈਂ ਤਾਂ ਉਦੀ ਠੱਗਾ ਚੰਚ ਚ ਦੇਖ ਲੈਂਦੀ ਆ ਮੈਂ ਤਾਂ ਖਾ ਨਹੀਂ ਕਿ ਕਿ ਮੇਕਾਂ ਕਿ ਲੱਗ ਗਿਆ ਤਾਂ ਖਾ ਨਹੀਂ ਕਿ ਕਿ ਥੇ ਦੂਰੀ ਇਸ ਮਹਾਤਮਨ ਪਤਾ ਤਾਂ ਹੈ ਬੁੜੀਆਂ ਦਾ ਤਾਂ ਸੋਬਨ ਨਹੀਂ ਚੰਨੇ ਹੁੰਦੇ ਅੱਜ ਕੱਲ ਇਹਦਾ ਬੜਾ ਪਤਾ ਲੱਗਦਾ ਆਪਰੇਸ਼ਨ ਦਾ ਪਰ ਹਾਂ ਇਹਦਾ ਕੱਟ ਦੂਜੇ ਪਾਸੇ ਲੱਗਦਾ ਨਾ ਟਿੱਡੇ ਦੇ ਥਲੜੇ ਪਾਸੇ ਹੈ ਨਾ ਉੱਤੋਂ ਬੰਗਾ ਵੰਦਾ ਤੇ ਦੂਜੀ ਜਿਹੜੀ ਉਹ ਕੋਪਰਟੀ ਜੀ ਹੁੰਦੀ ਉਹ ਰਖਵਾ ਲੈਣੀ ਸੀਗੀ ਕੁਛ ਤਾਂ ਕਰਦੇ ਉਹ ਰਖਵਾਈ ਤਾਂ ਸੀ ਇਹ ਤੂੰ ਤਨ ਨੂੰ ਮਨੁੱਕਾ ਕਰਕੇ ਕੋੜੀ ਸਰ ਕਰਕੇ ਕੋੜੀ ਬਣਾ ਬਣਾ ਕੇ ਤਾਂ ਤਾਂ ਚੜਾ ਤੀ ਕਾਹ ਜੇ ਤੇ ਇੱਕ ਟਾ ਟਪਰੇਸ਼ਨ ਹੋ ਜਾਂਦਾ ਤਾਂ ਤੇ ਹੁਣ ਤਾਂ ਕਿਵੇਂ ਕਰੀਏ ਫੇਰ ਕੀ ਕਰੀਏ ਤੂੰ ਹੱਲ ਦੱਸ ਦੇ ਫਿਰ ਹੁਣ ਇਹਦਾ ਹੁਣ ਹੋ ਗਿਆ ਜਿਹੜਾ ਕੁਛ ਹੋ ਗਿਆ ਉਹ ਤਾਂ ਕਹਿੰਦੇ ਹੁੰਦੇ ਸੀ ਵਿੱਚ ਹੀ ਜਾਣਦੇ ਵਿੱਚ ਹੀ ਜਾਣਦੇ కలిని మేము కమ ప ਇਹ ਕੰਮ ਤਾਂ ਹੈਗਾ ਵਧੀਆ ਤੇ ਇੱਥੇ ਆਪਾਂ ਨੂੰ ਸਾਰੇ ਜਾਣਦੇ ਆ ਆਪਣੇ ਸ਼ਹਿਰ 'ਚ ਤਾਂ ਤਾਂ ਤੂੰ ਦੱਸ ਵੀ ਹੋਰ ਕਿਹੜੇ ਖੇਰ 'ਚ ਚੱਲਦੀ ਹੈ ਉੱਥੇ ਹਾਂ ਤਾਂ ਹੁਣ ਤੇਰੀ ਕੀ ਹੈਗੀ ਕੋਈ ਹੁਣ ਤੂੰ ਹੀ ਨਹੀਂ ਨਾ ਕਰਾਉਂਦੀ ਕਰਵਾ ਕੇ ਲਿਆਉਂਦਾ ਮੇਰਾ ਖੇਰ ਬੱਗਾ ਹਨ ਕਿ ਮੈਨੂੰ ਖਾਣਾ ਦੇ ਤਮੰਨ ਕਿ ਹੁਣ ਲੈਂਦਾ ਇਸ ਨਹੀਂ ਬੱਚੇ ਦਾ ਬਸ ਇਹ ਬੱਚਾ ਤਾਂ ਕੱਢ ਦੂੰਗਾ ਪਰ ਆਪਣੇ ਸ਼ਹਿਰ 'ਚ ਤਾਂ ਨਹੀਂ ਹੋ ਸਕਦਾ ਹੁਣ ਨਾ ਤੇ ਮੇਰੇ ਕੋਲ ਅੱਗੇ ਕਰਨਾ ਨੂੰ ਹੱਥ ਨਾ ਤਾਂ ਬਾਹਲੀ ਓਕੀ ਹੈ மணி ரூபா ਨਾ ਉਹ ਹੁੰਦਾ ਜਸਾਨਾ ਉਹ ਅਹ ਫਿਰ ਕਿਹੜੇ ਸ਼ਹਿਰ ਦਾ ਨਾਮ ਦੱਸ ਕਿੱਥੇ ਚੱਲ ਗਿਆ ਫਿਰ ਆਪਾਂ ਕਿਹੜੇ ਚੱਲ ਬੜੀ ਮੈਨੂੰ ਨਹੀਂ ਪਤਾ ਕਿ ਮੈਨੂੰ ਤਾਂ ਕਿਤੇ ਮਰਜੀ ਲੈ ਜਾ ਤਾਂ ਮੈਂ ਤਨ ਨੱਪ ਕੇ ਆ ਕਿਤੇ ਜਾ ਕੇ ਬੂਰੇ ਮੈਨੂੰ ਤਾਂ ਨਹੀਂ ਹੋਣਾ ਤੇ ਮੈਂ ਤਾਂ ਨਾ ਨਾ ਮੈਂ ਤੈਨੂੰ ਨੱਪ ਕੇ ਮੈਂ ਕਿੱਧਰ ਜਾਣਾ ਦੱਸੋ ਹੁਣ ਸਿਮਰਨ ਦਾ ਕੁਝ ਕਰਦੀ ਨਹੀਂ ਮੇਰੇ ਨਾਲ ਹੁਣ ਮੈਂ ਤੇਰੇ ਸਾਰੇ ਦਾ ਜਿੰਦਗੀ ਜੀਣਾ ਹੁਣ ਮੈਂ ਹੁਣ ਦੱਸੋ ਤੈਨੂੰ ਨੱਪ ਕੇ ਕੀ ਕੱਢੂੰਗਾ ਵੀ ਦੱਸੋ ਕਦਾ ਬਾਂਕਣੇ ਲੱਗੀ ਦੀ ਆ ਦਿਲੇ ਵਿੱਚ ਲੱਗੀ ਦੀ ਆ ਬਾਬੇ ਵਾਸਤੇ ਨੋਣੇ ਕਦਾ ਸੀ ਜਿਆਗਾ ਮੇਰੇ ਸੇਤੀ ਆਵੇ ਦੁਬਾਰਾ ਕਪੜੇ ਲੀਂਦੀ ਹੋਈ ਆ ਸੀ ਮੀਣਾ ਹੂੰ ਮੇਰੇ ਤੇਰੇ ਸਾਰੇ ਤੇ ਜਿੰਦਗੀ ਕੱਟੀ ਜਾਂਦਾ ਸੀ ਗਾ ਤੇ ਹੁਣ ਮੈਂ ਆਪਦੀ ਕੁੜੀ ਨੂੰ ਬਸਾਉਣ ਦੇ ਚੱਕਰ ਚ ਕੰਨਾ ਹੁਣ ਕੀ ਕਰਾਂ ਹੁਣ ਤੁਹਾਨੂੰ ਪਤਾ ਹੈਗਾ ਹੂੰ ਤੇਰਾ ਤਾਂ ਸੰਗਤ ਪਤਾ ਲੈਣਾ ਜਮਾਈ ਜੀ ਕੋਰਾ ਜਵਾਹਰ ਹਮ ਤਾਂ ਹਮ ਤੇ ਰਖਾ ਰੱਖਣਾ ਕਹਿੰਦੇ ਆ ਹਾਂ ਹੁਣ ਆਪਾਂ ਫਿਰ ਸੰਗਤ ਮੰਡੀ ਚੱਲੀ ਗਈ ਆ ਕਿਤੇ ਹੋਰ ਤੈਨੂੰ ਕਰਗਾ ਸੀ ਨਹੀਂ ਹੁਣ ਤੈਨੂੰ ਰੱਖਿਆ ਦਾ ਉਹ ਮੈਂ ਕੁਝ ਨੋਰਮ ਨੂੰ ਤੇਰੇ ਹੁੰਦਾ ਤਾਂ ਕੋਈ ਲੋੜ ਨਹੀਂ ਹੁਣ ਮੈਂ ਦੱਸਾਂ ਤੈਨੂੰ ਠੀਕ ਹੈ ਨਹੀਂ ਤਿਕਾਇਆ ਤੈਨੂੰ ਦੇ ਦੇ ਕੇ ਆ ਦਾ ਸਾਰਾ ਕੁਝ ਹਾਂ ਸਾਰਾ ਕੁਝ ਜਰਾ ਅੱਗੇ ਅੱਗੇ ਵੀ ਲੈਣਾ ਮੈਂ ਤਾਂ ਸਾਰਾ ਕੁਝ ਤੇ ਮੇਰੀ ਗੱਲ ਸੁਣੋ ਫਿਰ ਇੱਕ ਹੋਣਾ ਆਪਾਂ ਉੱਥੇ ਚੱਲ ਬੜੀ ਗਏ ਕੀ ਕਹਿੰਦੇ ਨੇ ਰਾਮਾ ਮੰਡੀ ਚੱਲ ਬੜੀ ਗਏ ਹਾਂ ਉੱਥੇ ਚੱਲ ਵੜ ਜਿੱਥੇ ਮਰਜੀ ਚੱਲ ਵੜ ਪਰ ਪਤਾ ਨਾ ਲੱਗਣ ਦੇਈ ਕਿ ਦੂਰ ਹੀ ਚੱਲਾਂਗੇ ਆਪਾਂ ਦੂਰ ਹੀ ਸ਼ਹਿਰ ਆ ਤੇ ਮੈਂ ਆਉਂਦੀ ਆ ਤਿਆਰ ਤੇ ਮੈਨੂੰ ਤਾਂ ਹੁਣੇ ਦਿਖਾ ਕੇ ਲਿਆ ਬਸ ਹੁਣੇ ਕਰਦੇ ਆ ਤੇ ਨਹੀਂ ਜੇ ਉੱਥੇ ਹੋਟਲ ਦਾ ਕੰਮ ਆ ਕੇ ਮੈਂ ਕਰ ਲਈ ਕੀ ਬੁੱਕ ਫਿਰ ਹੁਣ ਤਾਂ ਕਰ ਵਿੱਚ ਵਿਚਕਾਰੀ ਮਾਰ ਦੂੰ ਹਾਂ ਤਾਂ ਦੇਖੀ ਜੋ ਇਕੱਠੇ ਕਰ ਲਾਂ ਕੰਮ ਕੋਈ ਨਹੀਂ ਮਾਰ ਲਈ ਵਿਚਕਾਰੀ ਹਾਂ ਜੀ ਕਰਦਾ ਹੈ ਕਿ ਨਹੀਂ ਕਰਦਾ ਬਹੁਤ ਕਰਦਾ ਮੈਂ ਤੇਰੇ ਨਾਲ ਤਾਂ ਮੈਂ ਕਦੇ ਵੀ ਨਹੀਂ ਕੋਈ ਕਰਦੀ ਅੱਛਾ ਜੀ ਫਿਰ ਐਂ ਕਰ ਮੰਮੀ ਮੇਰੀ ਗੱਲ ਸੁਣ ਛੇਤੀ ਛੇਤੀ ਹੋ ਜਾ ਤਿਆਰ ਤੇ ਮੈਂ ਗੱਡੀ ਨਾ ਤੁੰਗ ਕੱਢੀ ਕੱਢ ਕੇ ਆ ਜਾ ਮੈਂ ਗੱਡੀ ਕੱਢ ਕੇ ਆਉਣਾ ਤੇ ਮੈਨੂੰ ਉੱਥੇ ਬਾਹਰ ਨਰੰਗ ਕੋਲੇ ਮਿਲਣੀ ਬਸ ਬਾਹਰ ਆਪਾਂ ਚੰਗਾ ਛੇਰੀ ਛੇਰੀ ਆ ਜਾ ਫਿਰ ਠੀਕ ਹੈ